ਵਿਦਾਇ ਗੁਰਦੀਪ ਸਿੰਘ ਰੰਧਾਵਾ ਪਿੰਡ ਸਾਹਪੁਰ ਦਾਜਨ ਪੂਰੀ ਤਰ੍ਹਾਂ ਹੜ੍ਹ ਦੇ ਵਿੱਚ ਕਿਰਿਆ ਹੋਇਆ ਵਿਦਾਇ ਰੰਧਾਵਾ ਦੇ ਘਰ ਨਜ਼ਦੀਕ ਇੱਕ ਸ਼ਿਫਟ ਕਾਰ ਪੂਰੀ ਤਰ੍ਹਾਂ ਹੜ੍ਹ ਦੇ ਪਾਣੀ ਵਿੱਚ ਡੁੱਬੀ ਹੋਈ ਨਜ਼ਰ ਆਈ ਆਸ-ਪਾਸ ਦੇ ਲੋਕਾਂ ਨੇ ਦੱਸਣ ਆਸ-ਪਾਸ ਦੇ ਲੋਕਾਂ ਦੇ ਦੱਸਣ ਅਨੁਸਾਰ ਇਸ ਗੱਡੀ ਵਿੱਚ ਚਾਰ ਲੋਕ ਸਵਾਰ ਸਨ ਆਪਣੇ ਕਿਸੇ ਰਿਸ਼ਤੇਦਾਰ ਕੋਲ ਡੇਰਾ ਬਾਬਾ ਨਾਨਕ ਆਏ ਹੋ ਸਨ ਤੇ ਲੋਕਾਂ ਦਾ ਕਹਿਣਾ ਕਿ ਕਾਰ ਸਵਾਰ ਲੋਕ ਕਾਰ ਵਿੱਚ ਸ਼ਾਮਿਲ ਸਨ ਇਸ ਮੌਕੇ ਪਿੰਡ ਸ਼ਾਹਪੁਰ ਸਾਜਨ ਨੌਜਵਾਨਾ ਵੱਲੋਂ ਰਸੇ ਦੀ ਮਦਦ ਨੇ ਨਾਲ ਕਾਰ ਦੇ ਕੋਲ ਪਹੁੰਚ ਕੇ ਦੇਖਿਆ ਜਾ ਰਿਹਾ ਹੈ ਕਿਹੜਾ ਪਿੰਡ ਪਿੰਡ ਸ਼ਾਹਪੁਰ ਸਾਜਨ ਜਿਹੜਾ ਬਾਬੇ ਕਾਲੀ ਸਾਹਿਬ ਗੁਰਦਾਰੇ ਲਾਗੇ ਨੇ ਜੀ ਠੀਕ ਹੈ ਕਿਵੇਂ ਦਾ ਜਿਹੜਾ ਅਸਲ ਮਾਹੌਲ ਜਿਹੜਾ ਹੈ ਅੱਜ ਚੌਥਾ ਪੰਜਵਾਂ ਦਿਨ ਹੈ ਪਾਣੀ ਆਇਆ ਹੈ ਮਾਹੌਲ ਬਹੁਤ ਜ਼ਿਆਦਾ ਖਾਸ ਹੈ ਆਣੀ ਪਹਿਲਾਂ ਤਾਂ ਘਟਿਆ ਸੀ ਹੁਣ ਫੇਰ ਪਾਣੀ ਲਗਾਤਾਰ ਵਧਣ ਲਿਆ ਰਾਤ ਦਾ ਕੁਝ ਪਾਣੀ ਸਥਿਰਿਆ ਘਟਨ ਨਹੀਂ ਲਿਆ ਬੰਨਾ ਤੇ ਜਿਹੜੇ ਪਰਿਵਾਰਕ ਮੈਂਬਰ ਐਸ ਵੇਲੇ ਕਿਸੁਰਖੇ ਥਾਂ ਜਾ ਚੁੱਕੇ ਕਿ ਕਿਦਾਂ ਹਜੇ ਵੀ ਨਹੀਂ ਪਰਿਵਾਰਕ ਮੈਂਬਰ ਉੱਪਰ ਹੀ ਨਾਲ ਹੀ ਆ ਸਾਰੇ ਕਰ ਲਈ ਛੱਤ ਤੇ ਨੇ ਹਾਂਜੀ ਕਰ ਲਈ ਛੱਤ ਸਾਰੇ ਜੋ ਤੁਹਾਡਾ ਡੇਰੀ ਫਾਰਮ ਨਗਰ ਬਸ ਉਹਨਾਂ ਦਾ ਕਿਵੇਂ ਉਹ ਠੀਕ ਠਾਕ ਨੇ ਉਹਨਾਂ ਕੁਝ ਕਾਇਆਂ ਕੱਢੀਆਂ ਕੁਝ ਨਹੀਂ ਕੱਢ ਸਕੇ ਪਾਣੀ ਦਾ ਆ ਗਿਆ ਜ਼ਿਆਦਾ ਤੇਜ਼ ਸੀ ਉੱਥੇ ਫਸੀਆਂ ਗਈਆਂ ਕਿ ਕਿਸੇ ਪ੍ਰਸ਼ਾਸਨ ਵੱਲੋਂ ਮਦਦ ਪਹੁੰਚੀ ਹੈ ਚਾਰੇ ਦੇ ਜਾਂ ਹੋਰ ਕੋਈ ਰਾਤ ਸਮਗਰੀ ਵਾਰ ਹਾਂਜੀ ਥੋੜਾ ਥੋੜਾ ਪਹੁੰਚਣ ਦਾਜ ਨਹੀਂ ਕੇ ਕਰ ਲੈ ਵੀ ਥੋੜਾ ਪਹੁੰਚਣ ਲਿਆ ਜੇ ਤੁਹਾਟੇ ਵੈਸੇ ਥੋੜੇ ਥੋੜੇ ਸਟਾਕ ਆਉਂਦੇ ਕੀ ਮੰਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਇਹ ਵੀ ਆਪਣੇ ਕੋਲ ਰਾਸ਼ਨ ਦਸਿਆ ਚਲੋ ਤੂੜੀ ਦੇ ਸਾਈਲੇਜ ਪਹੁੰਚਦਾ ਕਰ ਲੈਣਾ ਤਾਂ ਕਿ ਗਾਵਾਂ ਦਾ ਇਹ ਕਰ ਮੰਨਦੇ ਜੀ ਜੋ ਮੇਰੀ ਮੰਨਦੇ ਜੀ ਇਹ ਪ੍ਰਸ਼ਾਸਨ ਦੀ ਗਲਤੀ ਕਰਕੇ ਸਾਰਾ ਕੋਈ ਹੋਇਆ ਜੇਕਰ ਟਾਈਮ ਸਿਰ ਸਫਾਈ ਹੋਈ ਟਾਈਮ ਸਿਰ ਸਫਾਈ ਹੋਏ ਤਾਂ ਨਹੀਂ ਆ ਸਕਦਾ ਇਹਨਾਂ ਮੰਨ ਪਹਿਲਾਂ ਬੰਨ੍ਹੇ ਹੁੰਦੇ ਪਤਾ ਹੀ ਮੌਨਸੂਨ ਸ਼ੁਰੂ ਹੋਣਾ ਬਿਲਕੁਲ ਬਿਲਕੁਲ ਜੀ ਹਨਾ ਜੀ ਲਗਾਤਾਰ 2-3 ਸਾਲ ਤੋਂ ਇਹ ਹੋ ਰਿਹਾ ਕੰਮ ਪ੍ਰਸ਼ਾਸਨ ਦੀ ਨਿਗਲੀ ਕਰਕੇ ਸਾਰਾ ਹੋ ਰਿਹਾ ਮੈਂ ਇਸ ਤੋਂ ਪਹਿਲਾਂ ਬੰਨ੍ਹ ਬੰਦ ਤੇ ਕੋਈ ਗੱਲ ਨਹੀਂ ਹਾਂਜੀ ਹਾਂਜੀ ਫਸਲ ਜਿਹੜੀ ਕਿੰਨੇ ਕ ਪਰਸੈਂਟ ਜਿਹੜੀ ਐਸੇ ਜਿਹੜੀ ਖਤਮ ਹੋ ਚੁੱਕੀ ਅਸਲ ਤਾਂ ਕੋਈ ਪਤਾ ਹੀ ਨਹੀਂ ਕਿ ਕਿੰਨੀ ਵਕਤ ਨੂੰ ਹੋ ਚੁੱਕੀ ਹੈ ਸਾਡਾ ਆਪ ਦਾ 70 ਕਿਲੇ ਝੋਨਾ ਸਾਰਾ ਖਰਾਬ ਪਾਰਿਆ ਕਿ ਨਾਲ ਵੀ ਰੇਟਾ ਟਾ ਲਖਵੇਂਦਰ ਸਿੰਘ ਜੀ ਜਿਹੜਾ ਪਿੰਡ ਹੈ ਚਾਪਰ ਜਾ ਜਾਨਾ ਤੇ ਕਿਵੇਂ ਦਾ ਹਾਲਾਤ ਨੇ ਆਪਣੇ ਦੇ ਐਸੇ ਲਈ ਸੇਰੇ ਨੂੰ ਫੋਨ ਆਇਆ ਕੋਈ 7 ਵਜੇ ਨਾਲ ਤੇ ਅੱਜ ਦੇ ਕਹਿੰਦੇ ਗੱਡੀ ਵੇਖਿਆ ਪਸੇ ਕਹਿੰਦੇ ਬੰਦੇ ਭੱਜ ਗਏ ਉਧਾ ਤੇ ਇਥੇ ਸੜਕ ਟੁੱਟੀ ਨਾਲ ਨਾਲ ਇਹਦੇ ਉਹ ਗੱਡੀ ਰਾਤ ਹੀ ਡਿੱਗੀ ਥਾ ਬੰਦਿਆਂ ਤਾਂ ਭੱਜ ਗਏ ਪਤਾ ਰਹੇ ਕਿੰਨੇ ਜਣੇ ਸਵਾਰ ਸੀ ਜਿਹੜੀ ਇਹ ਪਤਾ ਨਹੀਂ ਕਿੰਨੇ ਜਾਣੇ ਉਹ ਤਾਂ ਦੱਸਾ ਸੇਰੇ ਮੇਰੇ ਨਾਲ ਗੱਲ ਹੋਈ ਬੰਦੇ ਭੱਜ ਗਏ ਉਧਾ ਜਿੰਨੇ ਹੈਗੇ ਵਿੱਚ ਤੇ ਤੂੰ ਆ ਰਿਹਾ ਜਨਾਲੇ ਆ ਰਿਹਾ ਜਨਾਲੇ ਆ ਰੇ ਤੇ ਕੋਈ ਅਸਲੇ ਕੋਈ ਪ੍ਰਸ਼ਾਸਨ ਅਧਿਕਾਰੀ ਤੇ ਪੁੱਛ ਜੀ ਕੋਈ ਨਹੀਂ ਆ ਜੀ ਕਿੰਨੇ ਦੇ ਹਾਲਾਤ ਨੇ ਅਸਲੇ ਜਿਹੜੇ ਪਾਣੀ ਪਾਣੀ ਵਧ ਗਿਆ ਰਾਤ ਅੱਜ ਭਰਾਤਾ ਵੀ ਕੱਲ ਵੀ ਮੇਰੇ ਠੀਕ ਹੀ ਥਾ ਤਖ਼ਾਮੀ ਵਧ ਗਿਆ ਹੁਣ ਰਾਤ ਤਾਂ ਫੇਰ ਬਹੁਤ ਵਧ ਗਿਆ ਪਾਣੀ ਮਾਂ ਕੀ ਕਰਦੇ ਪ੍ਰਸ਼ਾਸਨ ਤੋਂ ਇਹ ਉਹ ਮੰਨਦੇ ਕੋਈ ਜਾਣ ਕੇ ਵੇਖਰ ਕੀ ਬੰਦਿਆ ਕੀ ਨਹੀਂ